ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਬੜੇ ਲੰਮੇ ਸਮੇਂ ਬਾਅਦ ਇਹ ਪ੍ਰਵਾਨ ਕਰ ਲਿਆ ਹੈ ਕਿ ਸੰਨ 2015 ਦੇ ਵਿੱਚ ਬਹਿਬਲ ਕਲਾਂ ਕੋਟਕਪੂਰਾ ਗੋਲੀ ਕਾਂਡ ਦੇ ਮੁੱਖ ਦੋਸ਼ੀ ਉਸ ਮੌਕੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਸੀ। ਇਹ ਗੱਲ ਮੈਂ ਇਸ ਲਈ ਕਹਿ ਰਿਹਾ ਹਾਂ ਕਿਉਂਕਿ ਪਿਛਲੇ ਸਾਲ ਸੰਨ 2023 ਦੇ ਨਵੰਬਰ ਮਹੀਨੇ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਜੋ ਪੁਲਿਸ ਨੇ ਹਮਲਾ ਕੀਤਾ ਸੀ, ਜਿਸ ਵਿੱਚ ਇੱਕ ਕਾਂਸਟੇਬਲ ਦੀ ਮੌਤ ਵੀ ਹੋ ਗਈ ਸੀ, ਹਾਲਾਂਕਿ ਅੰਮ੍ਰਿਤ ਵੇਲੇ ਜੋ ਕੁਝ ਉਹਨਾਂ ਨੇ ਕੀਤਾ ਸੀ, ਇਸ ਸੰਬੰਧੀ ਮੇਰੀ ਇੱਕ ਟੈਲੀਵਿਜ਼ਨ ਦੇ ਉੱਪਰ ਉਹਨਾਂ ਅਧਿਕਾਰੀਆਂ ਦੇ ਨਾਲ ਬਹਿਸ ਵੀ ਹੋਈ ਸੀ। ਮੈਂ ਉਹਨਾਂ ਨੂੰ ਸਵਾਲ ਵੀ ਪੁੱਛੇ ਸੀਗੇ ਕਿ ਤੁਸੀਂ ਇੰਨੀ ਸਾਝਰੇ ਕੀ ਲੋੜ ਪੈ ਗਈ ਸੀਗੀ, ਕਿਹੜੀ ਨੌਬਤ ਆ ਗਈ ਸੀ ਐਡੀ ਕਿ ਸਵੇਰੇ ਸਾਝਰੇ ਤੁਸੀਂ ਜਿਵੇਂ ਉੱਥੇ ਗੁਰਦੁਆਰਾ ਸਾਹਿਬ 'ਚ ਦਖਲ ਹੋਏ ਹੋ ਹਥਿਆਰ ਲੈ ਕੇ, ਤੁਹਾਨੂੰ ਲੋੜ ਨਹੀਂ ਸੀ, ਦਿਨੇ ਵਧੀਆ ਮਾਹੌਲ ਵਿੱਚ ਗੱਲ ਹੋ ਸਕਦੀ ਸੀ। ਤਾਂ ਇਸ ਸੰਬੰਧੀ ਵਿਚਾਰਾਂ ਵੀ ਹੋਈਆਂ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਜਾਂਚ ਟੀਮ ਬਣਾਈ ਸੀਗੀ ਸੁਲਤਾਨਪੁਰ ਲੋਧੀ ਵਿਖੇ ਵਾਪਰੇ ਉਸ ਘਟਨਾਕ੍ਰਮ ਸੰਬੰਧੀ, ਜਿਸ ਜਾਂਚ ਟੀਮ ਦੀ ਰਿਪੋਰਟ ਦੇ ਆਧਾਰ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਦੱਸਿਆ ਕਿ ਜੋ ਕੁਝ ਸੁਲਤਾਨਪੁਰ ਲੋਧੀ ਦੇ ਵਿੱਚ ਵਾਪਰਿਆ, ਉਹਦਾ ਮੁੱਖ ਦੋਸ਼ੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਉਹਨਾਂ ਨੇ ਠਹਿਰਾਇਆ ਹੈ ਉਸ ਰਿਪੋਰਟ ਦੇ ਮੁਤਾਬਕ। ਇਸ ਸੰਬੰਧੀ ਮੈਂ ਇਹੀ ਬੇਨਤੀ ਕਰ ਰਿਹਾ ਕਿ ਜੇ ਸੁਲਤਾਨਪੁਰ ਲੋਧੀ ਦੇ ਵਿੱਚ ਵਾਪਰੀ ਹੋਈ ਘਟਨਾ ਦਾ ਦੋਸ਼ੀ ਭਗਵੰਤ ਮਾਨ ਮੁੱਖ ਮੰਤਰੀ ਹੈ ਤੁਹਾਡੇ ਕਹਿਣ ਦੇ ਮੁਤਾਬਕ, ਤਾਂ ਇਹ ਸਮਝਾਓ ਕਿ 2015 ਵਿੱਚ ਵਾਪਰੇ ਹੋਏ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀ ਕਾਂਡ ਦਾ ਮਾਸਟਰਮਾਈਂਡ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਹੈ, ਜਦੋਂ ਕਿ ਸਭ ਕੁਝ ਜਗਜ਼ਾਹਿਰ ਹੋ ਚੁੱਕਿਆ ਹੈ ਕਿ ਕਿਵੇਂ ਸੀਐਮ ਸਾਹਿਬ ਇਨ ਟੱਚ ਸੀਗੇ ਫੋਨ ਦੇ ਉੱਪਰ। ਇਹ ਸਾਰਾ ਘਟਨਾਕ੍ਰਮ ਜੋ ਵਾਪਰਿਆ ਹੈ, ਆਪਣੇ ਚਹੇਤੇ ਡੀਜੀਪੀ ਸੁਮੇਧ ਸੈਣੀ, ਜਿਹੜਾ ਬੁੱਚੜ ਵਜੋਂ ਫੇਮਸ ਹੈ, ਜਾਣਿਆ ਜਾਂਦਾ ਹੈ, ਉਹਦੇ ਰਾਹੀਂ ਹੇਠਲੇ ਅਫਸਰਾਂ ਨੂੰ ਆਰਡਰ ਦੇ ਕੇ ਸਾਡੇ ਬੇਕਸੂਰ ਸਿੱਖ ਨੌਜਵਾਨਾਂ ਦੇ ਕਤਲ ਕੀਤੇ ਗਏ, ਬਹੁਤ ਸਾਰੇ ਫੱਟੜ ਕੀਤੇ ਗਏ। ਸੋ ਮੈਂ ਜੋ ਪ੍ਰੈਸ ਕਾਨਫਰੰਸ ਧਾਮੀ ਸਾਹਿਬ ਨੇ ਕੀਤੀ ਹੈ, ਉਸ ਪ੍ਰੈਸ ਬਿਆਨ ਦੀ ਰੋਸ਼ਨੀ ਦੇ ਵਿੱਚ ਇਹ ਕਹਿ ਰਿਹਾ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਅਸਿੱਧੇ ਤਰੀਕੇ ਨਾਲ ਇਹ ਪ੍ਰਵਾਨ ਕਰ ਰਹੇ ਨੇ ਕਿ 2015 ਦੇ ਵਿੱਚ ਵਾਪਰਿਆ ਗੋਲੀ ਕਾਂਡ ਬਹਿਬਲ ਕਲਾਂ ਕੋਟਕਪੂਰਾ, ਉਹਦੇ ਮੁੱਖ ਦੋਸ਼ੀ ਜਿਹੜੇ ਬਾਦਲ ਹੀ ਨੇ, ਕਿਉਂਕਿ ਉਹ ਸਿੱਧੇ ਰੂਪ ਦੇ ਵਿੱਚ ਤਾਂ ਨਹੀਂ ਕਹਿ ਸਕਦੇ, ਧਾਮੀ ਸਾਹਿਬ ਉਸ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਸ ਪਾਰਟੀ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ ਹੋਇਆ ਸ਼੍ਰੋਮਣੀ ਕਮੇਟੀ ਦੇ, ਤੇ ਅਸਿੱਧੇ ਤਰੀਕੇ ਨਾਲ ਜਿਹੜਾ ਉਹਨਾਂ ਨੇ ਪ੍ਰਵਾਨ ਕੀਤਾ, ਜਿਹੜਾ ਬੱਚਾ ਬੱਚਾ ਇਸ ਗੱਲ ਨੂੰ ਜਾਣਦਾ ਕਿ ਬੇਅਦਬੀ ਦਾ ਮੁੱਖ ਮਾਸਟਰ ਮਾਈਂਡ ਗੁਰਮੀਤ ਰਾਮ ਰਹੀਮ ਹੈ, ਗੋਲੀ ਕਾਂਡ ਦੇ ਮਾਸਟਰ ਮਾਈਂਡ ਸੁਖਬੀਰ ਬਾਦਲ ਤੇ ਸੁਮੇਧ ਸੈਣੀ ਨੇ, ਇਸ ਗੱਲ ਨੂੰ ਅਸਿੱਧੇ ਢੰਗ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਵੀ ਪ੍ਰਵਾਨ ਕਰ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।